ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮੋਹਗੜ੍ਹ ਸਾਹਿਬ ਦੀ ਧਰਤੀ ਤੇ ਇੱਥੇ ਹੋਏ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਹੁੰਦਿਆਂ ਹਾਜ਼ਰ ਹੋਏ ਸਮੁੱਚੇ ਦਲ ਪੰਥ, ਸਾਧ ਸੰਗਤ, ਨਿਹੰਗ ਸਿੰਘ ਜਥੇਬੰਦੀਆਂ, ਸਾਰੀ ਫੌਜਾਂ ਨੂੰ, ਪੰਥ ਨੂੰ ਇਸ ਜੋੜ ਮੇਲੇ ਦੇ ਬਹੁਤ ਬਹੁਤ ਮੁਬਾਰਕਾਂ। ਬੜਾ ਸੋਹਣਾ ਜੋੜ ਮੇਲਾ ਹੋਇਆ, ਦੀਵਾਨ ਸਜੇ, ਘੋੜ ਦੌੜ ਹੋਈ, ਸ਼ਸਤਰ ਵਿੱਦਿਆ ਦੇ ਅਖਾੜੇ ਸਜੇ ਆ। ਹੁਣ ਆਪ ਜੀ ਦੀ ਸੇਵਾ ਵਿੱਚ ਸ਼ਹੀਦਾਂ ਦੀ ਧਰਤੀ ਤੇ ਫੌਜਾਂ ਦਾ ਕਵੀਸ਼ਰ ਜਥਾ ਇੱਕ ਛੰਦ ਬੇਨਤੀ ਕਰਦਾ ਹੈ। ਉਹਨਾਂ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਹੈ ਜਿਨ੍ਹਾਂ ਨੇ ਆਪਣੀ ਜਾਨ, ਆਪਣਾ ਸਰੀਰ ਕਿਸੇ ਪੰਥ ਨੂੰ ਨਿਛਾਵਰ ਕੀਤਾ, ਜਿਨ੍ਹਾਂ ਨੇ ਤਨ ਮਨ ਧਨ ਦੇ ਕੇ ਆਪਣੀ ਸੇਵਾ ਪੰਥ ਲੇਖੇ ਲਾਈ। ਉਹਨਾਂ ਸਾਰੇ ਸ਼ਹੀਦਾਂ ਨੂੰ, ਪਿਆਰਿਆਂ ਨੂੰ ਪ੍ਰਣਾਮ ਕਰਦਿਆਂ ਹੋਇਆਂ ਫੌਜਾਂ ਦਾ ਕਵੀਸ਼ਰ ਜਥਾ ਇਉਂ ਬੇਨਤੀ ਕਰਦਾ ਹੈ।
ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨ, ਤੱਤੀ ਲੋਅ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣ।
ਉਹ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨ, ਤੱਤੀ ਲੋਅ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣ।
ਉਹ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਛੇਵੇਂ ਸਤਿਗੁਰ ਹਰਗੋਬਿੰਦ ਨੇ ਪਹਿਨੀਆਂ ਦੋ ਤਲਵਾਰਾਂ, ਛੇਵੇਂ ਸਤਿਗੁਰ ਹਰਗੋਬਿੰਦ ਨੇ ਪਹਿਨੀਆਂ ਦੋ ਤਲਵਾਰਾਂ, ਚੰਦੂ ਤਾਈਂ ਪਾ ਨਕੇਲਾਂ ਫੇਰਿਆ ਵਿੱਚ ਬਾਜ਼ਾਰਾਂ।
ਉਹ ਸੱਜੇ ਪਾਸੇ ਰਹੇ ਜਿਨ੍ਹਾਂ ਦੇ ਬਿਧੀ ਚੰਦ ਬਲਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਪੰਡਤਾਂ ਦੀ ਫਰਿਆਦ ਮੰਨ ਕੇ ਤੁਰ ਪਏ ਸਤਿਗੁਰ ਨਾਵੇਂ, ਦਿੱਲੀ ਚੌਂਕ ਚਾਂਦਨੀ ਅੰਦਰ ਬੈਠੇ ਤੇਗ ਦੀ ਛਾਵੇਂ।
ਉਹ ਮਤੀ ਦਾਸ ਤੇ ਭਾਈ ਦਿਆਲੇ ਸ਼ਕਤੀ ਨਾਲ ਸਹਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਉਹ ਹੱਸ ਗੁਰੂ ਗੋਬਿੰਦ ਸਿੰਘ ਨੇ ਲਾਲ ਧਰਮ ਤੋਂ ਵਾਰੇ, ਹੱਸ ਗੁਰੂ ਗੋਬਿੰਦ ਸਿੰਘ ਨੇ ਲਾਲ ਧਰਮ ਤੋਂ ਵਾਰੇ, ਦੋ ਚਮਕੌਰ ਤੇ ਦੋ ਸਰਹੰਦ ਚ ਹੱਸ ਤੋਰ ਤੇ ਚਾਰੇ।
ਓਏ ਅੰਮ੍ਰਿਤ ਪਾਨ ਕਰਾ ਕੇ ਸਭ ਨੂੰ ਡਿੱਗੀ ਕੌਮ ਉਸਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਬਈ ਬੰਦਾ ਸਿੰਘ ਬਹਾਦਰ ਯੋਧੇ ਜਾਂ ਸਰਹੰਦ ਨੂੰ ਠਾਇਆ, ਜਿਨ੍ਹਾਂ ਸਾਡੀ ਅਣਖ ਵੰਗਾਰੀ ਉਹਨਾਂ ਨੂੰ ਸਮਝਾਇਆ।
ਉਹ ਹਰ ਸਿੰਘ ਨੇ ਹਰਮੰਦਰ ਦੀ ਸਿਰ ਦੇ ਸ਼ਾਨ ਸਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ।
ਉਹ ਸਿੱਖ ਰਾਜ ਦੀ ਮਹਾਰਾਜੇ ਰਣਜੀਤ ਨੇ ਵਾਗ ਸੰਭਾਲੀ, ਸਿੱਖ ਰਾਜ ਦੀ ਮਹਾਰਾਜੇ ਰਣਜੀਤ ਨੇ ਵਾਗ ਸੰਭਾਲੀ, ਹਰੀ ਸਿੰਘ ਜਰਨੈਲ ਜਿਨ੍ਹਾਂ ਦਾ, ਫੂਲਾ ਸਿੰਘ ਅਕਾਲੀ।
ਹੋ ਪਾਈ ਸ਼ਹੀਦੀ ਜਾ ਸਵਰਾਵੀਂ ਸ਼ਾਮ ਸਿੰਘ ਅਟਾਰੀ, ਓ ਸੱਜਣੋ ਸ਼ਾਮ ਸਿੰਘ ਅਟਾਰੀ।
ਪਾਈ ਸ਼ਹੀਦੀ ਜਾ ਸਵਰਾਵੀਂ ਸ਼ਾਮ ਸਿੰਘ ਅਟਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ
ਲਾਜਪਤ ਤੇ ਭਗਤ ਸਿੰਘ ਜੀ ਵਾਰ ਗਏ ਜਿੰਦਗਾਨੀ, ਊਧਮ ਸਿੰਘ ਇੰਗਲੈਂਡ ਚ ਕਰ ਗਿਆ ਦੇਸ਼ ਦੀ ਕਾਇਮ ਨਿਸ਼ਾਨੀ।
ਉਹ ਭਾਰਤ ਦੀ ਜਿਨ੍ਹਾਂ ਨੇ ਰਲ ਕੇ ਕੀਤੀ ਨਵੀਂ ਉਸਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇ ਤੋਂ ਵਾਰੀ।
ਓਏ ਕਹਿੰਦਾ ਮਸਤ ਜਗੀਰ ਜਦੋਂ ਵੀ ਦੁਸ਼ਮਣ ਕੀਤੇ ਹੱਲੇ, ਕਹਿੰਦਾ ਮਸਤ ਜਗੀਰ ਜਦੋਂ ਵੀ ਦੁਸ਼ਮਣ ਕੀਤੇ ਹੱਲੇ, ਕਈ ਜਿਸਮਾਂ ਨਾਲ ਬੰਬ ਬੰਨ ਕੇ ਆ ਗਏ ਟੈਂਕਾਂ ਥੱਲੇ।
ਉਹ ਮਹਿੰਦਰ ਸਿੰਘ ਜਸਬੀਰ ਸਿੰਘ ਦੀ ਸਿਫਤ ਕੀ ਕਰੇ ਲਖਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇ ਜਦੋਂ ਵਾਰੀ। ਓ
ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ, ਉਹਨਾਂ ਸਮੁੱਚੇ ਸ਼ਹੀਦਾਂ ਨੂੰ ਪੰਥ ਵੱਲੋਂ ਬੜੇ ਅਦਬ ਪਿਆਰ ਸਤਿਕਾਰ ਨਾਲ ਨਮਸਕਾਰ ਕੀਤੀ ਗਈ ਹੈ। ਹੁਣ ਠੀਕ ਹੈ, ਆਪ ਜੀ ਤੋਂ ਖੁਸ਼ੀਆਂ ਲੈਂਦੇ ਹਾਂ। ਫਿਰ ਤੋਂ ਸਾਰੇ ਸਿੱਖ ਜਗਤ ਨੂੰ ਨਿਰਮੋਹਗੜ੍ਹ ਸਾਹਿਬ ਜੀ ਦੇ ਇਸ ਮਹਾਨ ਜੋੜ ਮੇਲੇ ਦੀਆਂ ਮੁਬਾਰਕਾਂ ਅਤੇ ਅਰਦਾਸ ਕਰਦੇ ਮਹਾਰਾਜ ਸਾਰੇ ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਤਿਆਰ ਬਰ ਤਿਆਰ ਕਰਕੇ ਪੰਥ ਦੀ ਤਾਬਿਆਦਾਰ ਸੇਵਾ ਵਿੱਚ ਰੱਖਣ ਦੀ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ ਫਤਿਹ ਪਾਵੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੇ ਚਰਨਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।